ਸਾਡੇ ਜਿਨ੍ਹਾਂ ਨੇ ਜ਼ੁਲਮ ਦੇ ਨਾਲ ਟੱਕਰ ਲਈ, ਉਹਨਾਂ ਨੂੰ ਅਸੀਂ ਯਾਦ ਰੱਖਦੇ ਹਾਂ। ਮੁਗਲਾਂ ਦੀ ਜੜ ਪੱਟੀ, ਅੰਗਰੇਜ਼ਾਂ ਸਮੇਂ ਸਾਡੇ ਵੱਡੀਆਂ ਵੱਡੀਆਂ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਅਸੀਂ ਯਾਦ ਰੱਖਦੇ ਹਾਂ। ਜਿਹੜਾ ਵੀ ਬੰਦਾ ਕੁਰਬਾਨੀ ਦੇ ਕੇ ਜਾਂਦਾ ਹੈ, ਜਿਹੜਾ ਬੰਦਾ ਸਿਸਟਮ ਨਾਲ ਲੜ ਕੇ ਕੁਰਬਾਨੀ ਦੇ ਕੇ ਜਾਂਦਾ ਹੈ, ਤਾਂ ਸਾਨੂੰ ਲੋਕਾਂ ਨੂੰ ਉਹਦੀ ਕੁਰਬਾਨੀ ਯਾਦ ਰੱਖਣੀ ਚਾਹੀਦੀ ਹੈ ਭਰਾਵੋ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਦੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਮਾੜੇ ਹੋਣੇ ਆ। ਮਾੜੇ ਕਿਵੇਂ ਹੋਣੇ ਆ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਦਿਨ ਪ੍ਰਤੀ ਦਿਨ ਮਾੜੇ ਹੁੰਦੇ ਜਾਂਦੇ ਨੇਗੇ, ਪੰਜਾਬ ਵਿਹਲਾ ਹੁੰਦਾ ਜਾਂਦਾ, ਕੋਈ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਕਿਹਨੇ ਗੱਲ ਉਠਾਈ ਆ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਜੀ? ਹਰੇਕ ਬੰਦੇ, ਅੱਜ ਸਾਡੀ ਵਿਧਾਨ ਸਭਾ ਹੈ, ਉਹਦੇ ਵਿੱਚ ਕੋਈ ਮੁੱਦਿਆਂ ਦੀ ਗੱਲ ਹੁੰਦੀ ਹੈ? ਕੋਈ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਹੈ? ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹ ਸਾਡੀ ਗੱਲਬਾਤ ਕਰਦੇ ਨੇਗੇ। ਅਸੀਂ ਕਹਿੰਦੇ ਆ, ਜਿਹੜੀਆਂ ਪਾਰਟੀਆਂ ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਆਉਂਦੀਆਂ ਨੇਗੀਆਂ, ਅਸੀਂ ਆਮ ਜਿਹੜੇ ਲੋਕ ਨੇ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ, ਉਹ ਅੱਗੇ ਆਉਣਗੇ। ਆ ਬੜੀ ਦੁੱਖ ਦੀ ਗੱਲ ਹੈ, ਦੁੱਖ ਦੀ ਗੱਲ ਹੈ। ਨਾ ਲੋਕਾਂ ਦੇ ਵਿੱਚ ਆਇਆ, ਨਾ ਲੋਕਾਂ ਦੇ ਮੁੱਦੇ ਚੱਕੇ, ਸਾਡੇ ਸਿਰ ਤੇ ਆ ਕੇ ਰਜਿੰਦਰ ਗੁਪਤਾ ਬਹਿ ਗਿਆ। ਦੱਸੋ, ਤੁਹਾਡੇ ਪੰਜਾਬ ਦਾ ਵਿਕਾਸ ਕਿਵੇਂ ਹੋ ਜੂ? ਕਰ ਲੂ ਉਹ ਨੌਜਵਾਨਾਂ ਦੀ ਗੱਲ? ਕਰ ਲੂ ਮੁੱਦਿਆਂ ਦੀ ਗੱਲ? ਕੀ ਮੁੱਦਿਆਂ ਦੀ ਗੱਲ ਕਰੂਗਾ ਉਹ, ਜਿਹੜਾ ਤੁਹਾਡੇ ਵਿੱਚ ਨਹੀਂ ਆਇਆ, ਤੁਹਾਡੀ ਗੱਲ ਨਹੀਂ ਸੁਣੀ, ਤੁਹਾਡੇ ਕੋਈ ਮੁੱਦੇ ਨਹੀਂ ਚੱਕੇ, ਤੁਹਾਡੇ ਕੋਈ ਲੜਿਆ ਨਹੀਂ, ਲਿਆ ਕੇ ਆਮ ਆਦਮੀ ਪਾਰਟੀ ਦੇ ਸਿਰ ਤੇ ਬਿਠਾਤਾ? ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ, ਅਸੀਂ ਆਮ ਲੋਕਾਂ ਦੇ ਵਿੱਚ ਲੀਡਰ ਪੈਦਾ ਕਰਾਂਗੇ, ਜਿਹੜੀਆਂ ਵੋਟਾਂ ਦੇ ਪਹਿਲਾਂ ਗੱਲ ਕਰਦਾ ਸੀ ਮੁੱਖ ਮੰਤਰੀ, ਅੱਜ ਉਹ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰਦਾ? ਸਭ ਨੂੰ ਕੁਰਸੀ ਪਿਆਰੀ ਹੈ, ਲੋਭ ਲਾਲਚ ਪਿਆਰਾ ਹੈ। ਜਿਹੜਾ ਲੀਡਰ ਹੁੰਦਾ ਨਾ, ਇਹ ਤਿਆਗ ਕੇ ਚੱਲਣਾ ਪੈਂਦਾ ਸਭ ਕੁਝ। ਮੇਰੇ ਘਰੇ ਮੈਂ ਅੱਜ ਇੱਥੇ ਆਇਆ, ਘਰੇ ਮੇਰੇ ਭਾਂਡੇ ਮਾਂਜਣ ਵਾਲਾ ਨਹੀਂ ਕੋਈ ਹੈਗਾ, ਘਰੇ ਮੇਰੇ ਕੋਈ ਰੋਟੀ ਪਕਾਉਣ ਵਾਲਾ ਨਹੀਂ ਹੈਗਾ। 4-5 ਦਿਨ ਹੋ ਗਏ, ਇੱਕ ਮੁੰਡਾ ਰੱਖਿਆ ਸੀ, ਚੱਲ ਗਿਆ। ਫਿਰ ਵੀ ਇੱਥੇ ਆਇਆ, ਇੱਥੇ ਕੱਟਿਆ ਬੈਠਾ, ਪਿਓ ਬਿਮਾਰ ਹੈ, ਘਰੇ ਕੌਣ ਹੈ? ਤਿੰਨ ਜਾਣੇ ਆ, ਚਾਰ ਜਾਣੇ ਆ। ਇਹ ਜਿਹੜੀਆਂ ਕਿ ਸਭ ਕੁਝ ਤਿਆਗ ਕੇ ਫਿਰ ਇਸ ਚੀਜ਼ ਨੂੰ ਚੱਲਣਾ ਪੈਂਦਾ, ਫਿਰ ਲੋਕਾਂ ਦਾ ਕੰਮ ਹੁੰਦਾ। ਨਿੱਜ ਕੀ ਹੈ? ਨਿੱਜ ਕੀ ਹੈ? ਹਰ ਇੱਕ ਬੰਦੇ ਨੂੰ ਪੈਸਾ ਪਿਆਰਾ, ਨਿੱਜ ਪਿਆਰਾ। ਹਰ ਇੱਕ ਲੀਡਰ ਨੂੰ ਆਪੋ ਆਪਣੀ ਰਾਜਨੀਤੀ ਪਿਆਰੀ ਹੈ। ਇਹ ਨਿੱਜ ਕੋਈ ਵੀ ਤਿਆਗਣ ਨੂੰ ਤਿਆਰ ਨਹੀਂ। ਜਿੱਦਣ ਨਿੱਜ ਤਿਆਗਤਾ, ਉਦੋਂ ਕਿਤੇ ਪੰਜਾਬ ਤੇ ਜਾ ਕੇ ਵਿਕਾਸ ਹੋਊਗਾ। ਦੁਨੀਆ ਦੇ 12-13 ਦੇਸ਼ ਹੁਣ ਲਗਾਤਾਰ ਘੁੰਮਿਆ ਆ, ਜਿੱਥੇ ਇਹ ਸਾਡਾ ਭਰਾ ਰਹਿੰਦਾ ਸੀਗਾ। ਇਹਦੀ ਸੋਚ ਸੀਗੀ ਕਿ ਸਾਡਾ ਪੰਜਾਬ ਭੁੱਖਾ ਕਿਉਂ ਮਰੀ ਜਾਂਦਾ ਯਾਰ, ਸਾਡੇ ਪੰਜਾਬ ਦੇ ਹਾਲਾਤ ਇਹੋ ਜਿਹੇ ਕਿਉਂ ਨੇਗੇ, ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਕਿਉਂ ਨਹੀਂ ਤਿਆਰ? ਪੰਜਾਬ ਕੋਲੇ ਹੈ ਸਾਰਾ ਕੁਝ ਹੈ। ਸਭ ਤੋਂ ਵੱਡੇ ਸਰੋਤ ਜਿਹੜੇ ਪੰਜਾਬ ਕੋਲੇ ਨੇ, ਕੁਦਰਤੀ ਪਾਣੀ ਪੰਜਾਬ ਕੋਲੇ ਹੈ, ਕਿੰਨਾ ਕੁਝ ਪੰਜਾਬ ਕੋਲੇ ਹੈ, ਕੁਦਰਤੀ ਮਿੱਟੀ, ਕਿੰਨੀਆਂ ਸਾਡੇ ਕੋਲੇ ਮੌਸਮ ਨੇ, ਪਰ ਫਿਰ ਵੀ ਨੰਗ ਕਿਉਂ ਹੈ? ਫਿਰ ਵੀ ਆਹ ਠੂਠਾ ਹੱਥ 'ਚ ਕਿਉਂ ਫੜਿਆ? ਉਹ ਦੇਸ਼ਾਂ ਦੇ ਵਿੱਚ ਪੱਥਰ ਹੈ ਭਰਾਵੋ, ਥੱਲੇ ਮਿੱਟੀ ਨਹੀਂ ਉਪਜਾਊ ਹੈਗੀ। ਜਿਹੜੇ ਦੇਸ਼ਾਂ ਦੇ ਵਿੱਚ ਅਸੀਂ ਜਾ, ਜਿਹੜੇ ਦੇਸ਼ਾਂ ਦੇ ਸਾਡੇ ਨੌਜਵਾਨ ਤੁਰੀ ਜਾਂਦੇ ਨੇਗੇ, ਪੰਜਾਬ ਦੀ ਜਿਹੜੀ ਕਿ ਸਭ ਤੋਂ ਖੂਬਸੂਰਤ ਮਿੱਟੀ ਹੈ, ਪਰ ਫਿਰ ਵੀ ਰਹਿਣ ਨੂੰ ਕਿਉਂ ਨਹੀਂ ਤਿਆਰ ਇੱਥੇ ਹੈਗੇ ਨੌਜਵਾਨ? ਕਿਉਂਕਿ ਸਿਸਟਮ ਮਾੜਾ ਹੈ, ਕਰਪਟ ਸਿਸਟਮ ਹੈ। ਇਹ ਸਿਸਟਮ ਦਾ ਸਰਕਾਰਾਂ ਹੋਰ ਵੀ ਆਉਣਗੀਆਂ, ਅਗਲੀ ਸਰਕਾਰ ਆ ਜੂਗੀ, ਕੀ ਉਹਦੇ ਵਿੱਚ ਕਤਲੇਆਮ ਨਹੀਂ ਹੋਊਗਾ? ਮੈਂ ਕਈ ਵਾਰੀ ਨਾ ਮੈਂ ਗੱਲਾਂ ਬੋਲ ਜਾਂਦਾ ਕਿਉਂਕਿ, ਪਰ ਮੈਂ ਬੋਲਦਾ ਸੱਚ ਆ ਕਿ ਕਤਲੇਆਮ ਰੁਕੂਗਾ ਕਦੋਂ ਇਹ? ਉਹਦੇ ਵਿੱਚ ਵੀ ਨੌਜਵਾਨ ਮਰਨਗੇ, ਝੂਠੇ ਪਰਚੇ ਪੈਣਗੇ। ਮੇਰੇ ਵਰਗਾ ਨੌਜਵਾਨ ਜਿਹਦੇ ਲਈ ਸਾਡਾ ਭਰਾ ਲੜਿਆ, 9 ਪਰਚੇ ਇੱਕ ਦਿਨ ਸਰਕਾਰ ਨੇ ਇੱਕ ਦਿਨ ਚ ਹੀ ਪਾਤੇ, ਜਿਹਦੀ ਕੋਈ ਤੁਕ ਹੀ ਨਹੀਂ ਬਣਦੀ। ਇਸ ਤਰ੍ਹਾਂ ਦਾ ਇਹ ਸਾਡਾ ਪੰਜਾਬ ਸੁਧਰੂਗਾ ਕਿਵੇਂ? ਸਾਡਾ ਪੰਜਾਬ ਸੁਧਰੂਗਾ ਉਹ ਇਹ ਪੰਜਾਬ ਉਸ ਦਿਨ ਸੁਧਰੂਗਾ ਜਿੱਦਣ ਤੁਸੀਂ ਆਮ ਲੋਕ ਜਿਹੜੇ ਖੜੇ ਹੋ ਨਾ, ਆਮ ਲੋਕ ਜਿਹੜੇ ਖੜੇ ਹੋ, ਤੁਸੀਂ ਜਾਗੋਗੇ। ਜਦੋਂ ਲੋਕ ਜਾਗਦੇ ਨੇ ਫਿਰ ਕੀ ਹੁੰਦਾ? ਫਿਰ ਨੇਪਾਲ ਵਾਲਾ ਕੰਮ ਹੁੰਦਾ, ਜੋ ਕੁਛ ਨੇਪਾਲ ਦੇ ਵਿੱਚ ਹੋਇਆ ਫਿਰ ਇਹ ਕੰਮ ਪੰਜਾਬ ਦੇ ਵਿੱਚ ਹੋਊਗਾ। ਜੇ ਲੀਡਰ ਨਾ ਜਾਗੇ, ਜਿਨ੍ਹਾਂ ਨੇ ਲੋਕਾਂ ਨੇ ਜਿਹੜੇ ਕਿ ਪਹਿਰਾ ਨਾ ਦਿੱਤਾ, ਇਹ ਕੰਮ ਹੋਣਾ। ਤੁਸੀਂ ਲੋਕ ਜਾਗੋ, ਤੁਸੀਂ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਖਤਮ ਕਰੋ, ਧੜੇਬੰਦੀ ਖਤਮ ਕਰੋ, ਆਪਸ ਦੇ ਵਿੱਚ ਏਕਤਾ ਕਰੋ। ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹੋ। ਜਾਂ ਮੈਂ ਕਹਿਣਾ, ਅੱਜ ਮੇਰੇ ਕੋਲ ਪੱਤਰਕਾਰ ਆ ਗਏ, ਮੈਂ ਕਿਹਾ ਅੱਜ ਤੋਂ ਬਾਅਦ, ਮੈਂ ਕਿਹਾ ਮੈਂ ਪਹਿਲਾਂ ਵੀ ਇੱਕ ਆਈ ਵਾਰ ਬੋਲੀ ਹੈ ਵੀ ਮੇਰੇ ਪਿੱਛੇ ਜੱਟ ਸ਼ਬਦ, ਮੈਂ ਜੱਟ ਦਾ ਹੈ ਹੀ ਨਹੀਂਗਾ। ਜਾਤਾਂ ਪਾਤਾਂ ਨੂੰ ਦੂਰ ਕਰੋ। ਜਦੋਂ ਸਾਡੇ ਗੁਰੂਆਂ ਨੇ ਇੱਕੋ ਇੱਕ ਦੀ ਗੱਲ ਕਰੀ ਹੈ, ਅਸੀਂ ਪਿੰਡਾਂ ਦੇ ਵਿੱਚ ਕਿਉਂ ਰਾਜਨੀਤਿਕ ਪਾਰਟੀਆਂ ਐਸਸੀ ਬੀਸੀ ਵਿੰਗ ਬਣਾਉਂਦੀਆਂ ਨੇਗੀਆਂ? ਕਿਉਂ ਉਹਨਾਂ ਦੇ ਪ੍ਰਧਾਨ ਲਾਏ ਜਾਂਦੇ ਨੇਗੇ? ਕਿਉਂਕਿ ਤੁਹਾਨੂੰ ਪਾੜ ਕੇ ਰੱਖਣਾ ਹੈ, ਰਾਜਨੀਤੀ ਕਰਨੀ ਹੈ। ਤੁਹਾਨੂੰ ਇਹ ਲੋਕਾਂ ਨੂੰ ਸਮਝ ਨਹੀਂ ਹੈਗੀ। ਤੁਸੀਂ ਅੱਜ ਵੀ ਪਖੰਡਾਂ ਦੇ ਵਿੱਚ ਵੜੇ ਪਏ ਹੋ, ਅੱਜ ਵੀ ਤੁਸੀਂ ਉਧਰ ਨੂੰ ਤੁਰੇ ਜਾਂਦੇ ਹੋ। ਡਾਕਟਰ ਅੰਬੇਦਕਰ ਨੇ ਕੀ ਕਿਹਾ ਸੀ ਤੁਹਾਨੂੰ ਦੱਸੋ? ਵੀ ਜਿਹੜਾ ਪੜੂਗਾ ਸਿੱਖਿਆ ਸ਼ੇਰ ਨੂੰ ਦੁੱਧ, ਜਿਹੜਾ ਸਿੱਖਿਆ ਲਊਗਾ ਤੇ ਸ਼ੇਰ ਵਾਂਗੂ ਦਿਹਾੜੂਗਾ। ਅਸੀਂ ਉਹਨਾਂ ਗੱਲਾਂ ਤੋਂ ਵਾਂਝੇ ਆ, ਅਸੀਂ ਆਪਸ ਦੇ ਵਿੱਚ ਪਾਟੇ ਹੋਏ ਆ। ਇਸ ਚੀਜ਼ ਦਾ ਫਾਇਦਾ ਸਾਡਾ ਸਿਸਟਮ ਉਠਾਉਂਦਾ ਹੈ। ਭਰਾਵੋ, ਜੇ ਕਿਤੇ ਉਦੋਂ ਸੁਖਵਿੰਦਰ ਸਿੰਘ ਨਾਲ ਆਪਾਂ ਐਮਐਲਏ ਕਰੂ ਖੜੇ ਹੁੰਦੇ ਨਾ, ਜਦੋਂ ਲਾਭ ਕੋ ਨੇ ਗੱਲਾਂ ਕਹੀਆਂ ਸੀਗੀਆਂ ਵੀ ਤੂੰ ਕੌਣ ਆ, ਉਹਦੇ ਗਲ ਨੂੰ ਪਾਇਆ ਹੁੰਦਾ ਹੱਥ ਫੜ ਕੇ ਘੜੀਸਿਆ ਹੁੰਦਾ ਕਿ ਸਾਡਾ ਸਰਪੰਚ ਸਾਡੇ ਮੁੱਦਿਆਂ ਦੀ ਗੱਲ ਕਰ ਰਿਹਾ, ਤੂੰ ਕੌਣ ਉਹਨਾਂ ਦੇ ਥਾਪੜੇ ਮਾਰਨ ਵਾਲਾ? ਤੂੰ ਕੌਣ ਉਹਨਾਂ ਦੇ ਥਾਪੜੇ ਮਾਰਨ ਵਾਲਾ? ਆਹ ਦਿਨ ਨਹੀਂ ਦੇਖਣੇ ਪੈਂਦੇ। ਇਸ ਕਰਕੇ ਕਮੀ ਸਾਡੀ ਆ ਭਰਾਵੋ। ਇਹ ਜਿੱਦਾਂ ਮੰਨ ਲਾਂਗੇ ਤਾਂ ਫਿਰ ਸੁਧਾਰ ਹੋ ਜਾਊਗਾ। ਇੱਥੇ ਜਿਹੜਾ ਅਮੀਰ ਆ ਉਹ ਅਮੀਰ ਹੁੰਦਾ ਜਾ ਰਿਹਾ, ਜਿਹੜਾ ਗਰੀਬ ਆ ਉਹ ਗਰੀਬ ਹੁੰਦਾ ਜਾ ਰਿਹਾ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਮੰਨ ਕੇ ਤਾਂ ਚੱਲੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਰਾਵੋ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਾਂ ਇੱਕ ਚੰਗਾ ਸਮਾਜ, ਚੰਗਾ ਪੰਜਾਬ ਸਿਰਜੀਏ, ਜਿਹਦੇ ਵਿੱਚ ਅਸੀਂ ਆਪਣੇ ਪੰਜਾਬ ਨੂੰ ਲੀਹਾਂ ਤੇ ਲੈ ਕੇ ਜਾ ਸਕੀਏ।
ਆ ਸਾਡੇ ਪੰਜਾਬ ਦੇ ਮੁੱਦੇ ਬਹੁਤ ਨੇ। ਕਿਹੜੀਆਂ ਵਿਧਾਨ ਸਭਾ ਦੇ ਵਿੱਚ, ਕਿਹੜੀਆਂ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਹੈ, ਕਿਹੜੀਆਂ ਨੀਤੀਆਂ ਦੀ ਗੱਲ ਹੁੰਦੀ ਹੈ? ਨੌਜਵਾਨ ਉੱਜੜ ਰਹੇ ਨੇਗੇ, ਪਾਣੀ ਪਲੀਤ ਹੋ ਰਿਹਾ, ਪਾਣੀ ਸਾਰਾ ਖਰਾਬ ਹੋ ਗਿਆ। ਹਰ ਇੱਕ ਘਰ ਦੇ ਵਿੱਚ ਫਿਲਟਰ ਹੈ, ਕਿਤੇ ਫਰਿੱਜ ਤੇ ਦਵਾਈ ਹੈ, ਕਿਤੇ ਫਰਿੱਜ ਦੇ ਉੱਪਰ ਦਵਾਈ ਹੈ। ਲੱਖ ਲੱਖ ਰੁਪਈਆ ਜਿਹੜਾ ਕਿ ਅਸੀਂ ਇਲਾਜਾਂ ਨੂੰ ਚੱਕੀ ਫਿਰਦੇ ਹਾਂ। ਪਾਣੀ ਦੀ ਕੋਈ ਸਾਂਭ ਸੰਭਾਈ ਨਹੀਂ ਹੈਗੀ, ਕੁਦਰਤ ਦੀ ਕੋਈ ਸਾਂਭ ਸੰਭਾਈ ਨਹੀਂ ਹੈਗੀ। ਇਹ ਚੀਜ਼ਾਂ ਸਾਰਾ ਕੁਝ ਸਾਡਾ ਗੰਧਲਾ ਹੁੰਦਾ ਜਾ ਰਿਹਾ। ਇਸ ਕਰਕੇ ਨੌਜਵਾਨ ਸਾਥੀਓ, ਇਸ ਸਿਸਟਮ ਨਾਲ ਲੜਨਾ ਪੈਣਾ। ਪਿੰਡਾਂ ਦੇ ਵਿੱਚੋਂ ਪਾਰਟੀਬਾਜ਼ੀ, ਧੜੇਬੰਦੀ ਖਤਮ ਕਰਨੀ ਪੈਣੀ ਆ। ਤੁਸੀਂ, ਮੈਂ ਕਹਿਣਾ ਆ, ਸਾਰੀਆਂ ਪਾਰਟੀਆਂ ਨੇ ਏਡੀ ਚੋਟੀ ਦਾ ਜ਼ੋਰ ਲਾ ਲਿਆ। ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਵੱਡੀ ਨੈਸ਼ਨਲ ਪਾਰਟੀ ਨੇ ਗੱਲਬਾਤ ਕਰਨੀ ਚਾਹੀ। ਇਹ ਛੋਟੀਆਂ ਚੀਜ਼ਾਂ ਨੇਗੀਆਂ, ਐਮਐਲਏ ਐਮਪੀ ਬਣਨਾ ਛੋਟੀਆਂ ਚੀਜ਼ਾਂ ਨੇ। ਆਹੀ ਭਗਵੰਤ ਮਾਨ ਸੀ ਜਦੋਂ ਜੇਲ੍ਹ ਦੇ ਵਿੱਚ ਸੀ, ਗੱਲ ਕਰ ਲਾ ਤੇ ਤੂੰ ਬਾਅਦ ਚ ਆ ਕੇ ਨਾ ਬੋਲੀਂ, ਸਾਡੇ ਸੰਗਰੂਰ ਤੋਂ ਚੋਣ ਲੜ ਲੈ। ਇਹ ਛੋਟੀਆਂ ਗੱਲਾਂ ਨੇ। ਮੈਂ ਕਹਿਣਾ ਜਵਾਬ ਦੇਵੇ ਮੁੱਖ ਮੰਤਰੀ ਜੇ ਗੱਲਾਂ ਨਹੀਂ ਕਹੀਆਂ, ਕਾਂਗਰਸ ਦੇ ਲੀਡਰਾਂ ਨੇ ਗੱਲਾਂ ਨਹੀਂ ਕਹੀਆਂ। ਇਹ ਹਿੱਤ ਤਿਆਗਣੇ ਪੈਣੇ ਆ। ਤੁਸੀਂ ਮੇਰੇ ਖਿਲਾਫ ਪਿੰਡਾਂ ਵਾਲੇ ਹੋ ਜਾਂਦੇ ਹੋ। ਜਦੋਂ ਮੈਂ ਮੁੱਦਿਆਂ ਦੀ ਗੱਲ ਕਰਦਾ, ਚਾਰ ਕਾਂਗਰਸ ਦੇ ਮੇਰੇ ਖਿਲਾਫ ਹੋ ਜਾਂਦੇ ਨੇ, ਚਾਰ ਉਹਨਾਂ ਦੇ ਖਿਲਾਫ ਹੋ ਜਾਂਦੇ ਨੇ, ਸਾਰੇ ਖਿਲਾਫ ਹੋ ਜਾਂਦੇ ਨੇ। ਕੀ ਗੱਲ ਹੈ? ਇਸ ਕਰਕੇ ਤੁਹਾਡੇ ਏਕੇ ਦੀ ਜਿਹੜੀ ਉਹ ਗੱਲ ਕਰਨੀ ਪੈਣੀ ਆ, ਇਹ ਚੀਜ਼ਾਂ ਤਿਆਗ ਕੇ ਚੱਲਣੀਆਂ ਪੈਣੀਆਂ ਨੇ। ਇਹ ਚੀਜ਼ਾਂ ਛੋਟੀਆਂ ਨੇਗੀਆਂ। ਪਿੰਡਾਂ ਦੇ ਵਿੱਚ ਆਪੋ ਆਪਣਾ ਇਹ ਚੀਜ਼ ਨੂੰ ਥੋੜਾ ਜਿਹਾ ਉਭਾਰੋ ਕਿ ਆਪਾਂ ਆਪਣੇ ਪਿੰਡਾਂ ਦੇ ਵਿੱਚ ਏਕਤਾ ਕਾਇਮ ਕਰੋ ਤੇ ਇਸ ਪੰਜਾਬ ਲਈ ਲੜੋ। ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਾਥ ਦਿਓ। ਲੜਾਈ ਤੁਹਾਡੀ ਇੱਥੇ ਹੀ ਜਿਹੜੀ ਜਿੱਤੀ ਜਾਣੀ ਹੈ। ਪ੍ਰਸ਼ਾਸਨ ਆ ਜਿਹੜਾ, ਸਭ ਨੂੰ ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਚੁੱਕਿਆ ਕਿ ਸਾਡਾ ਸੁਖਵਿੰਦਰ ਸਿੰਘ ਜੀ ਜਿਹੜਾ ਕਲਕੱਤਾ ਸਾਹਿਬ ਦਾ ਅੱਜ ਤੁਹਾਡੇ ਆ ਬੈਠਣ ਨਾਲ, ਤੁਹਾਡੇ ਬੈਠਣ ਨਾਲ ਐਡਾ ਵੱਡਾ ਫਰਕ ਪਿਆ ਕਿ ਅੱਜ ਸਰਕਾਰ ਗੋਡੇ ਭਰਨੀ ਆ ਗਈ। ਠੀਕ ਆ, ਸਾਡਾ ਭਰਾ ਪਿਆ, ਸਾਡੇ ਭਰਾ ਦੀ ਲਾਸ਼ ਪਈ ਹੈ, ਬੜਾ ਦੁੱਖ ਹੈ, ਪਰ ਸਰਕਾਰ ਨੂੰ ਗੋਡੇ ਭਰਨੀ ਲਿਆਂਦਾ, ਜਮਾ ਗੋਡੇ ਭਰਨੀ। ਆ ਤੁਹਾਡੇ ਬੈਠਣ ਨਾਲ ਪੰਜਾਬ ਦਾ ਪੁੱਤ ਜਿਹੜਾ ਕਿ ਹੁਣੇ ਆਉਣ ਵਾਲੇ ਸਮੇਂ 'ਚ ਦੇਖ ਕੇ ਮਾਰਨਗੇ, ਆਉਣ ਵਾਲੇ ਸਮੇਂ ਦੇ ਵਿੱਚ ਦੇਖ ਕੇ ਚੱਲਣਗੇ ਇਸ ਚੀਜ਼ ਨੂੰ। ਇਹੀ ਗੱਲ ਅਸੀਂ ਉਦੋਂ ਕਹੀ ਸੀਗੀ ਜਦੋਂ ਸਿੱਧੂ ਮੂਸੇਵਾਲਾ ਚਲਾ ਗਿਆ ਸੀ, ਉਦੋਂ ਗੱਲ ਕਹੀ ਸੀਗੀ ਵੀ ਬੈਠ ਕੇ ਚਾਰ ਦਿਨ ਨੂੰ ਗੋਡੇ ਭਰਨੀ ਲੈ ਕੇ ਆਓ। ਅੱਜ ਵੀ ਉਹੀ ਗੱਲ ਕਹਿੰਦੇ ਆ ਕਿ ਤੁਸੀਂ ਬੈਠੇ ਹੋ, ਅੱਜ ਤੁਸੀਂ ਦੁਨੀਆ ਹਿਲਾਤੀ, ਪੂਰੀ ਮੀਡੀਆ ਨੂੰ ਦੱਸਤਾ ਕਿ ਆ ਜਿਹੜਾ ਕਿ ਇਹਨਾਂ ਨੇ ਆ ਪੰਜਾਬ ਦੇ ਪੁੱਤ ਮਰਦੇ ਨੇਗੇ। ਇਸ ਕਰਕੇ ਕੱਲ ਨੂੰ ਵੱਡਾ ਆਪਾਂ ਇਕੱਠ ਹੋਰ ਕਰਨਾ। ਪਿੰਡਾਂ ਦੇ ਵਿੱਚ ਸੁਨੇਹੇ ਲਾਓ, ਸਪੀਕਰਾਂ ਦੇ ਵਿੱਚ ਬੋਲੋ ਭਰਾਵੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਭਰਾ ਦਾ ਇਨਸਾਫ ਲੈ ਕੇ ਉੱਠਣਾ। ਜਿਹੜੀ ਸੋਚ ਤੇ ਸੁਖਵਿੰਦਰ ਸਿੰਘ ਜੀ ਕਲਕੱਤਾ ਚੱਲਦੇ ਸੀਗੇ, ਉਹ ਸੋਚ ਨੂੰ ਅੱਗੇ ਲੈ ਕੇ ਜਾਣਾ, ਜਿਹੜਾ ਕਿ ਡੁੱਲਿਆ ਖੂਨ ਬੇਅਰਥ ਨਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਲੇਖੇ ਲੱਗੇ, ਕੋਈ ਪੰਜਾਬ ਦੇ ਵਿੱਚ ਸੁਧਾਰ ਆਵੇ, ਕੋਈ ਨੀਤੀਆਂ ਦੀ ਗੱਲ ਹੋਵੇ, ਕੋਈ ਮੁੱਦਿਆਂ ਦੀ ਗੱਲ ਹੋਵੇ, ਕੋਈ ਲੋਕਾਂ ਦੇ ਵਿਕਾਸ ਦੀ ਗੱਲ ਹੋਵੇ, ਇਹ ਗੱਲਾਂ ਕਰਨੀਆਂ ਬੜੀਆਂ ਜ਼ਰੂਰੀ ਨੇਗੀਆਂ। ਇਸ ਕਰਕੇ ਕੱਲ ਨੂੰ ਵੱਡਾ ਆਪਾਂ ਜਿਹੜਾ ਇਕੱਠ ਇੱਥੇ ਹੋਰ ਕਰੀਏ। ਪਿੰਡਾਂ ਦੇ ਵਿੱਚ ਜਿਹੜੇ ਜਿੰਨਾ ਵੀ ਤੁਸੀਂ ਜਾ ਸਕਦੇ ਹੋ, ਵੱਡਾ ਇਕੱਠ ਲਿਆ ਸਕਦੇ ਹੋ, ਲਿਆਈਏ, ਸੁਨੇਹੇ ਲਾਈਏ। ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਜਿਹੜਾ ਪਰਿਵਾਰ ਨਾਲ ਖੜੇ ਹੋ, ਆਪਾਂ ਆਪਣੇ ਪਰਿਵਾਰ ਨਾਲ ਖੜੇ ਹਾਂ। ਇਸ ਕਰਕੇ ਸਾਡੀ ਮਾਂ ਨਾਲ ਖੜੇ ਹਾਂ, ਸਾਡੀ ਭੈਣ ਨਾਲ ਖੜੇ ਹਾਂ, ਸਾਡੇ ਵੀਰਾਂ ਨਾਲ ਖੜੇ ਹਾਂ।
ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾਏ ਖੜਿਆ, ਕਿਉਂਕਿ ਭਰਾਵੋ ਇਸ ਬੰਦੇ ਨੇ ਸਾਡੇ ਸਿਰ ਤੇ ਬਹੁਤ ਵੱਡਾ ਕਰਜ਼ ਚੜਾਇਆ ਹੋਇਆ। ਇਹਨੇ ਸਾਡੇ ਲਈ ਜਾ ਕੇ ਲੜਿਆ, ਸਾਡੇ ਲਈ ਧਰਨੇ ਦਿੱਤੇ, ਸਾਡੇ ਪੰਜਾਬ ਦੀ ਖੁੱਲ੍ਹ ਕੇ ਗੱਲ ਕੀਤੀ। ਇਸ ਕਰਕੇ ਇਹਦਾ ਕਰਜ਼ ਇੱਥੇ ਬੈਠ ਕੇ ਆਪਾਂ ਨੂੰ ਸਾਰਿਆਂ ਨੂੰ ਲਾਹੁਣਾ ਚਾਹੀਦਾ। ਜਿੱਡਾ ਵੱਡਾ ਇਕੱਠ, ਓਨਾ ਹੀ ਜਿਹੜਾ ਸਰਕਾਰਾਂ ਤੇ ਦਬਾਅ ਪੈਣਾ। ਤੁਹਾਡਾ ਧੰਨਵਾਦ ਸਾਰਿਆਂ ਦਾ। ਕੱਲ੍ਹ ਨੂੰ ਵੱਡਾ ਆਪਾਂ ਇਕੱਠ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਬੋਲ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।